ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਆਪਾਂ ਅੱਜ ਦੀ ਵੀਡੀਓ ਚਾਦਰ ਤੇ ਬਣਾਉਣ ਲੱਗੇ ਹਾਂ, ਕਿਉਂਕਿ ਨਾ ਜਦ ਬੱਚੇ ਹੁੰਦੇ ਆ ਘਰ ਵਿੱਚ ਘਰ ਵਿੱਚ ਹਨਾ, ਤੇ ਚਾਦਰ ਬਿਲਕੁਲ ਵੀ ਦੇਖ ਸਕਦੇ ਹੋ ਤੁਸੀਂ ਜਮਾਂ ਜਿਵੇਂ ਇਕੱਠੀ ਕਰਤੀ, ਇਹਨੂੰ ਵਿਛਾਉਣੀ ਮੁੜ ਕੇ ਆਪਾਂ ਫੇਰ ਉਹ ਕਰਦੇ ਆ। ਤੇ ਹਾਂਜੀ, ਤੇ ਚਾਦਰ ਬਾਰੇ ਆਪਾਂ ਵੀਡੀਓ ਬਣਾਉਂਦੇ, ਕੋਈ ਬੱਚੇ ਚਾਦਰ ਇਕੱਠੀ ਕਰ ਦਿੰਦੇ, ਖੇਡਦੇ ਟੱਪਦੇ, ਚਾਦਰ ਬਿਲਕੁਲ ਸੈੱਟ ਨਹੀਂ ਹੁੰਦੀ। ਆਪਾਂ ਉਹਦੇ ਬਾਰੇ ਦੱਸਣ ਲੱਗੇ ਵੀ ਕਿਸ ਟ੍ਰਿਕ ਨਾਲ ਟ੍ਰਿਕ ਨਾਲ ਆਪਾਂ ਚਾਦਰ ਵਿਛਾਈ ਕਿ ਆਪਣੀ ਚਾਦਰ ਬਿਲਕੁਲ ਵੀ ਇਕੱਠੀ ਨਾ ਹੋਵੇ, ਭਾਵੇਂ ਛੋਟੀ ਹੋਵੇ ਚਾਦਰ, ਭਾਵੇਂ ਹੋਵੇ ਵੱਡੀ। ਤੇ ਇੱਕ ਹੋਰ ਅਸੀਂ ਤੁਹਾਨੂੰ ਧੰਨਵਾਦ ਕਰਨਾ ਸੀ ਤੁਹਾਡਾ ਸਾਰਿਆਂ ਨੂੰ, ਤੁਸੀਂ ਸਾਡੇ ਦੋ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰਤੇ, ਟੂ ਕੇ ਸਬਸਕ੍ਰਾਈਬਰ ਆਪਣੇ ਹੋ ਚੁੱਕੇ ਆ। ਤੁਹਾਡੇ ਸਾਰਿਆਂ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਪੋਰਟ ਕਰਦੇ ਆ ਸਾਨੂੰ ਹਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਹਨਾ, ਤੇ ਸਾਨੂੰ ਇੰਨੀ ਸਪੋਰਟ ਕਰਦੇ। ਸਾਡੇ ਦੋ ਟੂ ਕੇ ਸਬਸਕ੍ਰਾਈਬਰ ਕੰਪਲੀਟ ਹੋ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਜੋ ਹੁਣ ਆਪਾਂ ਬੈਡ ਦੀ ਚਾਦਰ ਬਾਰੇ ਤੁਹਾਨੂੰ ਦੱਸਾਂ ਮੈਂ ਕਿਵੇਂ ਵਿਛਾਉਂਦੀ ਆ, ਜਿੰਨਾ ਕਿ ਚਾਦਰ ਇਕੱਠੀ ਨਹੀਂ ਹੁੰਦੀ। ਚਲੋ ਹਾਂਜੀ, ਦੇਖੋ ਇੱਕ ਤਾਂ ਚਾਦਰ ਦਾ ਜਿਵੇਂ ਲੜ ਵੱਡਾ ਹੁੰਦਾ, ਇਸ ਤਰ੍ਹਾਂ ਜ਼ਿਆਦਾ ਥੱਲੇ ਲਮਕਦਾ ਹੁੰਦਾ ਨਾ, ਇਹਦੇ ਲਈ ਆਪਾਂ ਕੀ ਕਰਨਾ, ਇੱਥੇ ਇਸ ਤਰ੍ਹਾਂ ਇੱਕ ਪਾ ਲੈਣਾ ਕੜਾ, ਜਾਂ ਤੁਸੀਂ ਬੰਗ ਪਾ ਸਕਦੇ ਹੋ। ਉੱਤੋਂ ਆਪਾਂ ਚੂੜੀ ਨਾਲ ਇਹਦੇ ਨਾਲ ਆਪਣੇ ਨਾਲ ਰਬੜ ਬੈਂਡ ਨਾਲ ਇੱਥੋਂ ਬੰਦ ਕਰ ਦੇਣਾ। ਬਹੁਤ ਵਧੀਆ ਡਿਜ਼ਾਈਨ ਬਣ ਕੇ ਰੈਡੀ ਹੁੰਦਾ, ਤੁਸੀਂ ਦੇਖ ਸਕਦੇ ਹੋ। ਚਾਦਰ ਬਿਲਕੁਲ ਵੀ ਉਹ ਨਹੀਂ ਹੁੰਦੀ ਗੀ, ਬਹੁਤ ਵਧੀਆ ਡਿਜ਼ਾਈਨ ਹੁੰਦਾ।
ਜਿੰਨਾ ਲੜ ਵੱਡੇ ਹੁੰਦੇ ਮਿੱਤਰੋ।
ਜਿਨ੍ਹਾਂ ਦੇ ਲੜ ਵੱਡੇ ਹੁੰਦੇ, ਨਾਲੇ ਇਹਦਾ ਡਿਜ਼ਾਈਨ ਬਣ ਜਾਂਦਾ, ਨਾਲੇ ਬਹੁਤ ਸੋਹਣਾ ਲੜ ਹੋ ਜਾਂਦਾ। ਇੱਕ ਟ੍ਰਿਕ ਇਹ ਹੋ ਗਈ, ਨੰਬਰ ਦੋ ਟ੍ਰਿਕ।
ਪਹਿਲਾਂ ਆਪਾਂ ਇਹਨੂੰ ਲਾ ਲਈਏ।
ਇਹਨੂੰ ਲਾ ਲਈਏ ਤੇ ਫਿਰ ਤੁਹਾਨੂੰ ਨੰਬਰ ਦੋ ਟ੍ਰਿਕ ਦਿਖਾਉਣੀ ਆ। ਇਸ ਸਾਈਡ ਤੇ ਰੱਖਦੇ, ਜਿਵੇਂ ਚਾਦਰ ਆ, ਆਹ ਚੀਜ਼ ਵੱਡੀ ਆ, ਆਪਾਂ ਕੀ ਕਰਨਾ ਇਸ ਨੂੰ ਪਹਿਲਾਂ ਆਹ ਚੀਜ਼ ਨੂੰ ਅੰਦਰ ਨੂੰ ਕਰਨਾ ਫੋਲਡ ਇਸ ਤਰ੍ਹਾਂ।
ਫੋਲਡ ਕਰਕੇ
ਹਾਂਜੀ, ਮੁੜ ਕੇ ਆਹ ਚੀਜ਼ ਬਿਲਕੁਲ ਇਸ ਤਰ੍ਹਾਂ ਆ ਜਾਣੀ ਆ,
ਤੇ ਫਿਰ ਮਿੱਤਰੋ ਬਸ ਇਹਨੂੰ ਇੱਧਰ ਨੂੰ ਕਰ ਦੇਣਾ।
ਇੱਧਰ ਨੂੰ ਕਰਕੇ ਇੱਦਾਂ ਕਰਕੇ ਤੁਸੀਂ ਰੱਖ ਦੇਣਾ, ਤੁਹਾਡੀ ਚਾਦਰ ਬਿਲਕੁਲ ਵੀ ਸੈੱਟ ਆ ਜੂ ਆਰਾਮ ਦੇ ਨਾਲ ਸਾਰੀ।
ਹਾਂਜੀ, ਸਾਰੇ ਪਾਸੇ ਐਂ ਹੀ ਕਰਨਾ।
ਸਾਰੇ ਪਾਸੇ ਆਪਾਂ ਚਾਰੇ ਖੂੰਜਿਆਂ 'ਚ ਆਪਾਂ ਇਸ ਤਰ੍ਹਾਂ ਕਰਨਾ ਹੈ।
ਹਾਂਜੀ
ਜਿਵੇਂ ਹੁਣ ਆਹ ਚਾਦਰ ਅਸੀਂ ਤੁਹਾਨੂੰ ਕਰਕੇ ਦਿਖਾਉਂਦੇ ਆ, ਮੈਂ ਇੱਕ ਤੁਹਾਨੂੰ ਟ੍ਰਿਕ ਦੱਸਦੀ ਵੀ ਅਸੀਂ ਕਿਵੇਂ ਕਰਦੇ ਆ।
ਹਾਂਜੀ,
ਇੱਥੋਂ ਆਹ ਚੀਜ਼ ਬਿਲਕੁਲ ਇੱਦਾਂ ਕਰਕੇ ਵਿੱਚ ਆ ਜੂਗੀ, ਬਿਲਕੁਲ ਚਾਦਰ ਸੈੱਟ ਕਰਕੇ ਵਿਛਾਈ ਜਾਓ।
ਅਸੀਂ ਜ਼ਿਆਦਾਤਰ ਆਹੀ ਤਰੀਕੇ ਵਰਤਦੇ ਹਾਂ।
ਹਾਂਜੀ, ਤੇ ਜਿਵੇਂ ਚਾਦਰ ਬਿਲਕੁਲ ਸੈੱਟ ਆ ਜਾਂਦੀ ਹੈ ਤਰੀਕੇ ਨਾਲ, ਠੀਕ ਆ। ਨੰਬਰ ਤਿੰਨ, ਜੇ ਇੱਧਰ ਨੂੰ ਆ, ਇੱਧਰ ਨੂੰ ਤੁਸੀਂ ਕਰਨਾ, ਇੱਧਰ ਨੂੰ ਵੀ ਤੁਸੀਂ ਇੱਦਾਂ ਹੀ ਕਰਨਾ, ਚਾਦਰ ਐ ਨੂੰ ਸਾਰੀ ਇੱਦਾਂ ਕਰ
ਆ ਵਿੱਚ ਅੰਦਰਲਾ ਹਿੱਸਾ ਪਹਿਲਾਂ ਉਹ ਜਾਊ ਅੰਦਰ।
ਅੰਦਰ, ਤੇ ਆਹ ਵਾਲਾ ਹਿੱਸਾ ਜਿਹੜਾ ਇੱਥੋਂ ਇੱਦਾਂ ਡਿਜ਼ਾਈਨ ਬਣ ਜਾਣਾ ਇਸ ਤਰ੍ਹਾਂ, ਤੇ ਇਹ ਇੱਥੋਂ ਇੱਦਾਂ
ਹਾਂਜੀ,
ਆਪਾਂ ਚਾਰੇ ਖੁੰਝੇ ਦਾ ਇਦਾਂ ਹੀ ਕਰਨੇ ਆ ਤੇ ਬਿਲਕੁਲ ਸੈੱਟ। ਮੈਂ ਪਹਿਲਾਂ ਤੁਹਾਨੂੰ ਚਾਰੇ ਖੁੰਝੇ ਕਰਕੇ ਦਿਖਾਉਂਦੀ, ਫਿਰ ਤੁਹਾਨੂੰ ਦਿਖਾਉਂਦੀ ਕਿਵੇਂ ਚਾਦਰ ਸੈੱਟ ਹੁੰਦੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਨੂੰ ਚਾਰੇ ਖੂੰਜਿਆਂ ਤੋਂ ਚਾਦਰ ਬਿਲਕੁਲ ਸੈੱਟ ਹੋਈ, ਕਿੰਨੀ ਸਾਫ਼ ਲੱਗਦੀ, ਬੈੱਡ ਬਿਲਕੁਲ ਕਲੀਨ ਲੱਗਦਾ ਚਾਦਰ ਨਾ ਵਿਛਾਈ। ਤੇ ਆਹ ਦੇਖੋ ਇੱਧਰ ਖੂੰਜੇ ਬਿਲਕੁਲ ਸੈੱਟ ਆ, ਕੋਈ ਚਾਦਰ ਨਿਕਲਦਾ ਹੈ ਨਹੀਂ। ਇਸ ਤਰੀਕੇ ਨਾਲ ਤੁਸੀਂ ਚਾਦਰ ਵਿਛਾਓ। ਤੇ ਆਪਾਂ ਇੱਕ ਤਰੀਕਾ ਤੁਹਾਨੂੰ ਲਾਸਟ ਹੋਰ ਦੱਸਣ ਲੱਗੀ ਆ, ਜੇ ਤੁਹਾਡੀ ਚਾਦਰ ਜ਼ਿਆਦਾ ਵੱਡੀ ਹੋਵੇ ਹਨਾ, ਤੇ ਉਹਦੇ ਲਈ ਤੁਸੀਂ ਕੀ ਕਰਨਾ, ਆਹ ਚੀਜ਼ ਤੇ ਇੱਥੇ ਗੰਢ ਦੇ ਲੈਣੀ ਆ, ਚਾਰੇ ਖੂੰਜਿਆਂ ਤੇ ਗੰਢ ਦੇ ਲੈਣੀ ਤੁਸੀਂ ਇਸ ਤਰ੍ਹਾਂ, ਠੀਕ ਹੈ। ਗੰਢ ਦੇ ਕੇ ਚਾਦਰ ਵਿੱਚ ਦੇ ਦੇਣੀ, ਤੁਹਾਡੀ ਚਾਦਰ ਬਿਲਕੁਲ ਨਹੀਂ ਵਿੱਚੋਂ ਨਿਕਲੂਗੀ।
ਹੁਣ ਗੰਢ ਇੱਕ ਆ ਕੇ ਫਸ ਜਾਂਦੀ ਆ।
ਇਹ ਹਾਂਜੀ, ਇੱਕ ਆ ਕੇ ਫਸ ਜਾਂਦੀ ਤੇ ਗੰਢ ਨਾਲ ਤੁਹਾਡੀ ਚਾਦਰ ਬਿਲਕੁਲ ਵੀ ਬਾਹਰ ਨਹੀਂ ਨਿਕਲੂਗੀ, ਚਾਦਰ ਬਿਲਕੁਲ ਸੈੱਟ ਹੋ ਜੂਗੀ।
ਚਲੋ ਹੁਣ ਤਾਂ ਸਾਡੀ ਇੱਥੋਂ ਬਾਹਰ ਨਿਕਲ ਜੂਗੀ। ਹੁਣ ਤਰੀਕਾ ਚੌਥਾ ਦੱਸਿਆ।
ਹਾਂਜੀ, ਹੁਣ ਹਾਂਜੀ, ਤੇ ਆਹ ਦੇਖੋ ਗੰਢ ਦੇ ਦਿਓ ਚਾਰੇ ਖੂੰਜਿਆਂ ਤੇ, ਚਾਰੇ ਖੂੰਜਿਆਂ ਦੀ ਚਾਦਰ ਬਾਹਲੀ ਵੱਡੀ, ਚਾਰੇ ਖੂੰਜਿਆਂ ਤੇ ਗੰਢ ਦੇ ਕੇ ਵਿੱਚ ਦੇ ਦਿਓ ਚਾਦਰ, ਬਿਲਕੁਲ ਨਹੀਂ ਚਾਦਰ ਨਿਕਲੂਗੀ ਹਨਾ। ਤੇ ਜੇ ਤੁਹਾਨੂੰ ਸਾਡੀ ਇਹਦੀ ਵੀਡੀਓ ਵਧੀਆ ਲੱਗੀ, ਚਾਦਰ ਬੈੱਡ ਤੇ ਆਪਾਂ ਕਿੱਦਾਂ ਵਿਛਾਈਏ ਇਕੱਠੀ ਨਾ ਹੋਵੇ, ਚਾਰ ਤਰੀਕੇ ਹਨਾ, ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਕ ਵਾਰੀ ਫੇਰ ਸਾਡੇ ਟੂ ਕੇ ਸਬਸਕ੍ਰਾਈਬਰ ਕਰਨ ਲਈ। ਤੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.